ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਜਿੱਥੇ ਆ ਕੇ ਕਦੇ ਕੋਈ, ਜਿੱਥੇ ਆ ਕੇ ਕਦੇ ਕੋਈ ਹੋ, ਆ ਕੇ ਕਦੇ ਕੋਈ ਨਾ ਨਿਰਾਸ਼ ਮੁੜਿਆ, ਤਾਣੀ ਲੇਖਾਂ ਦੀ ਦੁਬਾਰਾ ਜਿੱਥੇ ਬੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ। ਜਿਸ ਸਾਈਂ ਦੀਆਂ
ਜੈਕਾਰਾ ਪੀਰ ਬਾਬਾ ਬੁੱਢਣ ਸ਼ਾਹ ਜੀ ਦਾ।
ਦਰਬਾਰ ਕੀ ਜੈ।
ਪਿੰਡ ਖਨੂਰ, ਜ਼ਿਲ੍ਹਾ ਹੁਸ਼ਿਆਰਪੁਰ, ਦਰਬਾਰ ਧੰਨ ਧੰਨ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਖਨੂਰ, ਜਿਹਦੇ ਬੜੀ ਸ਼ਰਧਾ ਨਾਲ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਪੰਦਰਾਂ ਸੋਲਾਂ ਜੁਲਾਈ ਵੀਹ ਸੌ ਚੌਵੀ ਨੂੰ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਉੱਘੇ ਕਲਾਕਾਰ, ਨਾਮਵਰ ਕਲਾਕਾਰ ਆਪਣੀ ਕਲਾ ਦਾ ਮੁਜ਼ਾਹਰਾ ਕਰਨਗੇ। ਪੰਦਰਾਂ ਤਰੀਕ ਨੂੰ ਕਵਾਲੀਆਂ, ਨਕਲਾਂ ਤੇ ਸ਼ਾਮ ਨੂੰ ਬਾਬਾ ਜੀ ਦੇ ਚਿਰਾਗ ਹੋਣਗੇ ਤੇ ਬਾਬਾ ਜੀ ਦਾ ਅਤੁੱਟ ਲੰਗਰ ਵਰਤੇਗਾ। ਸੋਲਾਂ ਤਰੀਕ ਸਵੇਰ ਨੂੰ ਬਾਬਾ ਜੀ ਦਾ ਨਿਸ਼ਾਨ ਸਾਹਿਬ ਚੜ੍ਹਾਇਆ ਜਾਏਗਾ, ਚੱਦਰ ਚੜ੍ਹਾਈ ਜਾਏਗੀ। ਪੰਜਾਬ ਦੇ ਮਸ਼ਹੂਰ ਕਲਾਕਾਰ ਆਪਣੇ ਗਾਇਕੀ ਦਾ ਮੁਜ਼ਾਹਰਾ ਕਰਨਗੇ, ਜਿਨ੍ਹਾਂ ਦੇ ਵਿੱਚ ਬਲਰਾਜ ਜੀ, ਨਵ ਦੋਲੋ ਰਾ- ਦੋਲੋ ਰਾਈਆਂ, ਕੁਲਵਿੰਦਰ ਕਿੰਦਾ, ਸੋਹਣ ਸ਼ੰਕਰ ਤੇ ਅਨੇਕਾਂ ਹੋਰ ਕਲਾਕਾਰ ਆਉਣਗੇ, ਆਪਣੀ ਆਪਣੀ ਕਲਾ ਦਾ ਫਨ ਕਰਨਗੇ ਤੇ ਪੂਰੇ ਨਗਰ, ਨਗਰ ਪੰਚਾਇਤ, ਸਮੂਹ ਇਲਾਕਾ ਨਿਵਾਸੀ, ਐਨ ਆਰ I Veer, N R I ਭਰਾਵਾਂ ਦਾ ਸਹਿਯੋਗ, ਇਲਾਕੇ ਦੇ ਸਹਿਯੋਗ ਨਾਲ ਬੜੀ ਧੂਮ ਧਾਮ ਨਾਲ ਮੇਲਾ ਕਰਵਾਇਆ ਜਾ ਰਿਹਾ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਬਾਬਾ ਜੀ ਦੇ ਦਰਸ਼ਨ ਕਰੋ ਤੇ ਮੇਲੇ ਦਾ ਆਨੰਦ ਮਾਣੋ ਜੀ। ਬਾਬਾ ਬੁੱਢਣ ਸ਼ਾਹ ਜੀ ਦਾ।
ਸਾਚੇ ਦਰਬਾਰ ਕੀ ਜੈ।